ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਊਜਾ, ਤੁਸੀਂ ਦੇਖ ਰਹੇ ਹੋ Punjab News Today. ਲੋਕਤੰਤਰ ਦੀ ਜੇ ਤਸਵੀਰ ਦੇਖਣੀ ਹੋਵੇ ਤਾਂ ਪਿੰਡਾਂ ਦੀਆਂ ਚੋਣਾਂ ਵਿੱਚ ਦੇਖੀ ਜਾ ਸਕਦੀ ਹੈ। ਪੰਚਾਇਤੀ ਚੋਣਾਂ ਪੰਜਾਬ ਵਿੱਚ ਹੋਣ ਜਾ ਰਹੀਆਂ ਨੇ ਔਰ ਅੱਜ ਨਾਮਜ਼ਦਗੀ ਪਰਚੇ ਦਾਖਲ ਕਰਨ ਦਾ ਅੱਜ ਅੰਤਮ ਦਿਨ ਸੀ ਔਰ ਸਮੁੱਚੇ ਪੰਜਾਬ ਵਿੱਚ ਹੀ ਸਵੇਰ ਤੋਂ ਹੀ ਲੰਬੀਆਂ ਲੰਬੀਆਂ ਜਿਹੜੀਆਂ ਲਾਈਨਾਂ ਨਾਮਜ਼ਦਗੀ ਪਰਚੇ ਦਾਖਲ ਕਰਨ ਲਈ ਲੱਗੀਆਂ ਹੋਈਆਂ ਸਨ। ਪਰ ਕਈ ਥਾਵਾਂ ਤੋਂ, ਲਗਭਗ ਸਾਰੇ ਪੰਜਾਬ ਤੋਂ ਹੀ ਆਪਾਂ ਕਹਿ ਸਕਦੇ ਹਾਂ ਕਿ ਕਥਿਤ ਤੌਰ ਤੇ ਸੱਤਾਧਾਰੀ ਆਗੂਆਂ ਦੀ ਸ਼ਹਿ ਤੇ ਵਿਰੋਧੀ ਪਾਰਟੀਆਂ ਨੂੰ ਪਰਚੇ ਭਰਨ ਤੋਂ ਰੋਕਿਆ ਜਾ ਰਿਹਾ। ਔਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ, ਫਿਰੋਜ਼ਪੁਰ, ਮੋਗਾ, ਪਟਿਆਲਾ ਅਤੇ ਹੋਰ ਥਾਵਾਂ ਤੋਂ ਅਜਿਹੀਆਂ ਰਿਪੋਰਟਾਂ ਸਾਨੂੰ ਮਿਲੀਆਂ ਹਨ, ਜਿਸ ਵਿੱਚ ਕਈਆਂ ਪਰਚੇ ਜਿਹੜੇ ਫਾੜ ਦਿੱਤੇ ਗਏ ਔਰ ਕਈ ਥਾਵਾਂ ਤੇ ਛਿਟਪੁਟ ਘਟਨਾਵਾਂ ਦੀ ਵੀ ਖਬਰ ਹੈ। ਔਰ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਖੁਦ ਉੱਥੇ ਮਜੀਠੀਆ ਹਲਕੇ ਵਿੱਚ ਕਈ ਥਾਵਾਂ ਤੇ ਪਰਚੇ ਦਾਖਲ ਕਰਾਉਣ ਲਈ ਪੁੱਜੇ ਅਤੇ ਉੱਥੇ ਵੀ ਪਰਚੇ ਫਾੜੇ ਜਾਣ ਦੀ ਖਬਰ ਸੀ। ਮਮਦੋਟ ਇਲਾਕੇ 'ਚ ਵੀ ਇਹ ਖਬਰ ਸਾਹਮਣੇ ਆਈ ਔਰ ਮੋਗਾ ਦੇ ਲੰਡਾ ਵਿੱਚ ਵੀ ਪਰਚੇ ਫਾੜੇ ਗਏ ਔਰ ਕਈ ਥਾਵਾਂ ਤੇ ਉੱਤੇ ਫਾੜ ਕੇ ਬਖੇਰ ਦਿੱਤੇ ਗਏ। ਪਟਿਆਲੇ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਸਨੌਰ ਅਤੇ ਘਨੌਰ ਹਲਕੇ 'ਚੋਂ ਅਜਿਹੀਆਂ ਰਿਪੋਰਟਾਂ ਸਾਨੂੰ ਮਿਲ ਰਹੀਆਂ, ਜਿੱਥੇ ਲੋਕਾਂ ਨੂੰ ਨਾਮਜ਼ਦਗੀ ਪਰਚੇ ਦਾਖਲ ਕਰਨ ਤੋਂ ਰੋਕਿਆ ਗਿਆ। ਘਨੌਰ ਦੇ ਕਾਂਗਰਸੀ ਆਗੂ ਮਦਨ ਲਾਲ ਜਲਾਲਪੁਰ ਨੇ ਹਰ ਥਾਂ ਜਾ ਕੇ, ਜਿੱਥੇ ਨਾਮਜ਼ਦਗੀ ਪਰਚੇ ਦਾਖਲ ਹੋ ਰਹੇ ਸਨ, ਆਪਣੇ ਹਮਾਇਤੀਆਂ ਦੀ ਪਿੱਠ ਤੇ ਖੜੇ ਹੁੰਦੇ ਨਜ਼ਰ ਆਏ। ਇਸੇ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਆਗੂ ਨੇ ਹਰਿੰਦਰਪਾਲ ਸਿੰਘ ਚੰਦੂਮਾਜਰਾ, ਉਹ ਸਨੌਰ ਹਲਕੇ ਵਿੱਚ ਆਪਣੇ ਸਪੋਰਟਰਾਂ ਦੇ ਪਿੱਠ ਤੇ ਖੜੇ ਨਜ਼ਰ ਆਏ ਔਰ ਉਹਨਾਂ ਦੇ ਨਾਮਜ਼ਦਗੀ ਪਰਚੇ ਦਾਖਲ ਕਰਾਉਣ 'ਚ ਮਦਦ ਕਰਦੇ ਨਜ਼ਰ ਆਏ। ਔਰ ਉਹਨਾਂ ਨੇ ਵੱਡੇ ਪੱਧਰ ਤੇ ਸਰਕਾਰੀ ਧਿਰ ਤੇ, ਦੋਹਾਂ ਆਗੂਆਂ ਨੇ ਸਰਕਾਰੀ ਧਿਰ ਤੇ ਦੀਆਂ ਕਥਿਤ ਬੇਨਿਯਮੀਆਂ ਦੀ ਦੋਸ਼ ਵੀ ਲਗਾਏ। ਉਹਨਾਂ ਨੇ ਕਿਹਾ ਕਿ ਸਰਕਾਰੀ ਧਿਰ ਦੇ ਜਿਹੜੇ ਮੈਂਬਰਾਂ ਵੱਲੋਂ ਪਰਚੇ ਭਰੇ ਜਾ ਰਹੇ ਹਨ, ਉਹਨਾਂ ਨੂੰ ਪਹਿਲ ਦਿੱਤੀ ਜਾ ਰਹੀ ਹੈ ਤੇ ਵਿਰੋਧੀਆਂ ਦੇ ਪਰਚੇ ਫਾੜੇ ਜਾ ਰਹੇ ਹਨ। ਸ਼ੁਰੂ ਤੋਂ ਹੀ ਚੁੱਲ੍ਹਾ ਟੈਕਸ ਦੀ ਰਸੀਦ ਨਾ ਮਿਲਣਾ, NOC ਨਾ ਮਿਲਣਾ, ਅਜਿਹੀਆਂ ਖਬਰਾਂ ਸਾਹਮਣੇ ਆਈਆਂ ਸੀ। ਔਰ ਕਈ ਥਾਵਾਂ ਤੇ ਗੱਲ ਕੀਤੀ ਜਾ ਰਹੀ ਹੈ, ਜਿਵੇਂ ਬਿਕਰਮ ਸਿੰਘ ਮਜੀਠੀਆ ਆਪਣੇ ਹਲਕੇ 'ਚ ਪਹੁੰਚੇ ਔਰ ਦਲਜੀਤ ਸਿੰਘ ਚੀਮਾ ਵੱਲੋਂ ਵੀ ਚਾਰ ਪੰਜ ਟਵੀਟ ਕਰਕੇ ਸਾਰੇ ਪੰਜਾਬ ਦੀ ਤਸਵੀਰ ਜਿਹੜੀ ਹੈ ਉਹ ਲੋਕਾਂ ਸਾਹਮਣੇ ਰੱਖੀ ਹੈ। ਸਾਨੂੰ ਵੀ ਵੱਖ-ਵੱਖ ਥਾਵਾਂ ਤੋਂ ਇਹ ਖਬਰਾਂ ਅਜਿਹੀਆਂ ਮਿਲ ਰਹੀਆਂ ਨੇ ਕਿ ਪੰਜਾਬ ਵਿੱਚ ਕਥਿਤ ਤੌਰ ਤੇ ਧੱਕੇਸ਼ਾਹੀ ਚੱਲ ਰਹੀ ਹੈ ਔਰ ਕਈ ਥਾਵਾਂ ਤੇ ਛਿਟਪੁਟ ਘਟਨਾਵਾਂ ਵੀ ਹੋਈਆਂ ਹਨ। ਔਰ ਗੱਲ ਕੀਤੀ ਜਾਵੇ ਕਿ ਰਾਜਪੁਰਾ ਦੇ ਵਿਚਕਾਰ ਸ਼ੰਭੂ ਕਲਾਂ ਜਿਹੜਾ ਬਲਾਕ ਹੈਗਾ, ਉੱਥੇ ਘਨੌਰ ਹਲਕੇ ਦੇ ਪਰਚੇ ਭਰੇ ਜਾਣੇ ਸੀ ਔਰ ਆਕੜੀ ਪਿੰਡ 'ਚ ਦੇ ਇੱਕ ਆਗੂ ਆਪਣਾ ਪਰਚਾ ਭਰਨਾ ਚਾਹੁੰਦੇ ਸਨ ਅਤੇ ਖਿੱਚ ਧੂਹ ਵਿੱਚ ਉਹਨਾਂ ਦੇ ਸੱਟ ਵੀ ਲੱਗ ਗਈ। ਔਰ ਇਸੇ ਤਰੀਕੇ ਦੇ ਨਾਲ ਸਨੌਰ ਹਲਕੇ ਦੇ ਆਪਾਂ ਕਹਿ ਸਕਦੇ ਹਾਂ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਇਲਜ਼ਾਮ ਲਗਾਇਆ ਕਿ ਚੌਰਾ ਪਿੰਡ ਦੇ, ਨੂਰ ਖੇੜੀਆਂ ਦੇ ਹੋਰ ਆਸੇ-ਪਾਸੇ ਰੋਕਿਆ ਜਾ ਰਿਹਾ, ਉਹਨਾਂ ਦੇ ਲੋਕਾਂ ਨੂੰ ਰੋਕਿਆ ਜਾ ਰਿਹਾ, ਪਰਚੇ ਨਾ ਭਰੇ ਜਾ ਸਕਣ, ਸਗੋਂ ਜਿਹੜੇ ਸੱਤਾ ਧਿਰ ਦੇ ਆਗੂ ਹੈਗੇ ਨੇ ਉਹਨਾਂ ਦੀ ਜਿਹੜੀ ਮਦਦ ਜਾਂ ਸਪੋਰਟ ਹੈਗੀ ਹੈ ਤਾਂ ਉਹਨਾਂ ਨੂੰ ਹੀ ਕੇਵਲ ਅੰਦਰ ਜਾਣ ਦਿੱਤਾ ਜਾ ਰਿਹਾ ਔਰ ਲੰਮੀਆਂ ਲੰਮੀਆਂ ਕਤਾਰਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ ਔਰ ਵਿਰੋਧੀ ਧਿਰ ਦੇ ਆਗੂ ਜਿਹੜੇ ਨੇ ਉਹਨਾਂ ਨੇ ਸਰਕਾਰੀ ਧਿਰ ਤੇ ਕਥਿਤ ਬੇਨਿਯਮਾਂ ਦੀਆਂ ਇਲਜ਼ਾਮ ਵੀ ਲਗਾਏ ਨੇ। ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਹਾਂ ਕਿਸ ਤਰੀਕੇ ਇਹ ਸਾਰੇ ਪੰਜਾਬ ਦੀਆਂ ਤਸਵੀਰਾਂ ਸਾਡੇ ਕੋਲ ਪੁੱਜੀਆਂ ਨੇ, ਉੱਥੇ ਕਿਸ ਤਰੀਕੇ ਬੇਨਿਯਮਾਂ ਹੋਈਆਂ ਨੇ ਔਰ ਵਿਰੋਧੀ ਧਿਰਾਂ ਦੇ ਆਗੂਆਂ ਵੱਲੋਂ ਵੀ ਇਹ ਇਲਜ਼ਾਮ ਲਗਾਏ।
ਠੀਕ ਆ ਵਿੱਕੀ, ਠੀਕ ਆ। ਦੇਖੋ, ਬਿਲਕੁਲ ਸਦਰ ਥਾਣੇ ਦੇ ਨਾਲ ਪਿੰਡ ਚੌਰਾ ਪੈਂਦਾ। ਉਸ ਪਿੰਡ ਦੇ ਲੋਕ ਆਪਣਾ ਅਧਿਕਾਰ ਇੱਥੇ ਲੈ ਕੇ ਆਏ ਸੀਗੇ, ਆਪਣੀਆਂ ਪੰਚਾਇਤੀ ਇਲੈਕਸ਼ਨਾਂ ਵਾਸਤੇ ਫਾਈਲਾਂ ਜਮ੍ਹਾਂ ਕਰਾਉਣ ਆਏ ਸੀਗੇ, ਪਰ ਉਹਨਾਂ ਦੀਆਂ ਫਾਈਲਾਂ ਅਣਅਧਿਕਾਰਤ ਲੋਕ ਜਿਹੜੇ ਪੁਲਿਸ ਦੀ ਸ਼ਹਿ ਦੇ ਉੱਤੇ ਉੱਥੇ ਖੜੇ ਨੇ, ਉਹਨਾਂ ਦੀਆਂ ਫਾਈਲਾਂ ਉਹਨਾਂ ਦੇ ਹੱਥਾਂ 'ਚੋਂ ਖੋਹ ਖੋਹ ਕੇ ਫਾੜੀਆਂ। ਹੁਣ ਕਹਿ ਦੇਣਾ ਪਿੰਡ 'ਚ ਸਹਿਮਤੀ ਹੋ ਗਈ।
ਡਿਪਟੀ ਸਾਹਿਬ ਨਾਲ ਸੀਗੇ।
ਚੌਰੇ ਦੀਆਂ ਇਹਨਾਂ ਨੇ ਸੱਤ ਫਾਈਲਾਂ ਪਾੜੀਆਂ ਜੀ, ਇਹ ਸਾਡੀਆਂ ਇਹਨਾਂ ਨੇ।
ਡਿਪਟੀ ਸਾਹਿਬ ਨਾਲ ਸੀਗੇ, ਐਸਐਚਓ ਨਾਲ ਸੀਗਾ। ਪੁਲਿਸ ਦੀ ਮਿਲੀ ਭੁਗਤ ਨਾਲ ਪਾੜੀਆਂ
ਚੌਰੇ ਦੀਆਂ, ਪਿੰਡ ਮੁਹੱਬਤਪੁਰ ਦੀਆਂ, ਪਿੰਡ ਨੂਰ ਖੇੜਿਆਂ ਦੀਆਂ, ਆਹ ਜਿਹੜੀਆਂ ਬਾਕੀ ਪਿੰਡਾਂ ਦੀਆਂ ਵੀ ਮੈਂ ਜਾ ਕੇ ਉੱਥੇ ਜਮ੍ਹਾਂ ਕਰਾ ਕੇ ਆਇਆ।
ਪਠਾਨ ਮਾਜਰਾ ਸਾਹਿਬ ਦੇ ਗੁੰਡੇ ਆਏ ਹੋਏ ਨੇ ਅੰਦਰ ਮੁੰਡੇ। ਸਾਡੇ ਸਰਪੰਚ ਨੂੰ ਹੱਥ ਪਾਇਆ, ਸਰਪੰਚ ਨੂੰ, ਕੈਂਡੀਡੇਟ ਨੂੰ ਸਾਡੇ ਨੂੰ।
ਵਕੀਲ ਨੂੰ ਧੱਕਾ ਮਾਰ ਕੇ ਉਹ
ਵਕੀਲ ਨੂੰ ਧੱਕਾ ਮਾਰ ਕੇ ਸੱਤ ਫਾਈਲਾਂ ਲੈ ਕੇ ਖੋਹ ਕੇ ਪਾੜੀਆਂ।
ਵਕੀਲਾਂ ਨੂੰ ਧੱਕੇ ਪੈ ਰਹੇ ਆ, ਬੀਬੀਆਂ ਨੂੰ ਧੱਕੇ ਪੈ ਰਹੇ ਆ। ਮੈਂ ਸਮਝਦਾ ਵੀ ਬਜ਼ੁਰਗਾਂ ਦੀਆਂ ਦਾੜ੍ਹੀਆਂ ਪੱਟੀਆਂ ਜਾ ਰਹੀਆਂ। ਇਹ ਕਿਹੋ ਜਿਹੀ ਸਰਕਾਰ ਆ? ਮੈਂ ਮੁੱਖ ਮੰਤਰੀ ਸਾਹਿਬ ਨੂੰ, ਮੈਂ ਡਿਪਟੀ ਕਮਿਸ਼ਨਰ ਪਟਿਆਲਾ ਕੋਲੇ ਚੱਲਿਆ। ਇਹ ਜਿਹੜੀਆਂ ਜਿੰਨੀਆਂ ਫਾਈਲਾਂ ਫਾੜੀਆਂ, ਭਾਵੇਂ ਚੌਰੇ ਦੀਆਂ, ਭਾਵੇਂ ਨੂਰਖੇੜੀ ਦੀਆਂ, ਭਾਵੇਂ ਮੁਹੱਬਤਪੁਰ ਦੀਆਂ, ਇਹ ਤਿੰਨੇ ਪਿੰਡਾਂ ਦੀਆਂ ਫਾਈਲਾਂ ਜਿਹੜੇ ਹੋਰ ਪਿੰਡਾਂ ਦੀਆਂ ਫਾੜੀਆਂ ਗਈਆਂ, ਜੇ ਇਹ ਇਹਨਾਂ ਦੇ ਦੁਬਾਰਾ ਕਾਗਜ਼ ਆਪ ਡੀਸੀ ਨੇ, ਮੁੱਖ ਮੰਤਰੀ ਨੇ ਇੰਟਰਵੀਨ ਕਰਕੇ ਨਾ ਭਰਾਏ ਤਾਂ ਅਸੀਂ ਇਹ ਸੜਕਾਂ ਜਾਮ ਕਰਾਂਗੇ। ਸੀਐਮ ਸਾਹਿਬ, ਤੁਹਾਡੇ ਪਿੰਡ ਨੂੰ ਜਾਂਦੀਆਂ, ਤੁਹਾਡੇ ਸ਼ਹਿਰ ਨੂੰ ਜਾਂਦੀਆਂ, ਜੋ ਵੀ ਬਣ ਪਿਆ ਇਹਨਾਂ ਪਿੰਡ ਦੇ ਲੋਕਾਂ ਨੂੰ ਨਾਲ ਲੈ ਕੇ ਤੁਹਾਡੇ ਨਾਲ ਕਰਾਂਗੇ। ਮੈਂ ਡੀਸੀ ਪਟਿਆਲਾ ਨੂੰ ਵੀ ਕਹਿਣਾ, ਇਹਨਾਂ ਅਧਿਕਾਰੀਆਂ ਨੂੰ ਵੀ ਕਹਿਣਾ ਵੀ ਇੰਨਾ ਰਿਸਕ ਨਾ ਲਓ, ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਤੁਹਾਨੂੰ ਔਖੀਆਂ ਹੋਣਗੀਆਂ, ਕਿਸੇ ਨੇ ਤੁਹਾਡੀ ਸਾਰ ਨਹੀਂ ਲੈਣੀ ਬਾਅਦ ਵਿੱਚ।
ਵੀਰ ਸਿੰਘ।
ਕਿਹੜੇ ਪਿੰਡ ਤੋਂ ਜੀ?
ਪਿੰਡ ਸੁਨਿਆਰ ਰੇਹੜੀ ਤੋਂ ਜੀ।
ਤੇ ਸਰਪੰਚੀ ਦੀ ਚੋਣ ਲੜ ਰਹੇ ਹੋ ਕਿ ਪੰਚੀ ਦੀ?
ਅਸੀਂ ਪੰਚੀ, ਮੈਂਬਰੀ ਦੀ ਜੀ।
ਮੈਂਬਰੀ ਚੋਣ ਲੜ ਰਹੇ ਹੋ, ਕੀ ਹਾਲਾਤ ਨੇ ਇੱਥੇ ਇਸ ਟਾਈਮ ਹੁਣ ਸਨੌਰ ਦੇ ਵਿੱਚ?
ਇਸ ਵੇਲੇ ਹਾਲਾਤ, ਸਭ ਤੋਂ ਪਹਿਲਾਂ ਬੇਨਤੀ ਇਸ ਚੀਜ਼ ਦੀ ਕੀਤੀ ਜਾਂਦੀ ਆ ਕਿ ਜਦੋਂ ਸਾਰੇ ਦਫ਼ਤਰ 9 ਵਜੇ ਖੁੱਲ੍ਹਦੇ ਆ, 11:30 ਵਜੇ ਕੰਮ ਕਿਉਂ ਸ਼ੁਰੂ ਕੀਤਾ ਗਿਆ ਜੀ? ਜਦੋਂ ਕਿ ਅੱਜ ਸਹੀ ਟਾਈਮ ਨਾਲ 9 ਵਜੇ ਕੰਮ ਸ਼ੁਰੂ ਹੋਣਾ ਚਾਹੀਦਾ ਸੀ। ਦੂਸਰਾ, ਇਹਦੇ ਵਿੱਚ ਬੈਰੀਅਰ ਲਗਾਉਣੇ ਚਾਹੀਦੇ ਸੀ, ਜਿਹਦੇ ਵਿੱਚ ਤਿੰਨ ਲਾਈਨਾਂ ਹੁੰਦੀਆਂ, ਖਿੜਕੀਆਂ ਖੋਲ੍ਹੀਆਂ ਜਾਂਦੀਆਂ, ਅੰਦਰ ਜਾਣ ਦੀ ਲੋੜ ਨਾ ਪੈਂਦੀ, ਬਾਹਰੋਂ ਖਿੜਕੀ ਦੇ ਜਾਂਦੀ, ਇੰਨੀ ਪਰੇਸ਼ਾਨੀ ਹੈ, ਕੋਈ ਕਿਸੇ ਦੀ ਸੁਣ ਨਹੀਂ ਰਿਹਾ ਕਿਹਦੇ ਤੱਕ।
ਬੰਦ ਕਰਾਂਗੇ।
ਸਵਰਨਜੀਤ ਕੌਰ।
ਤੇ ਕੀ ਇੱਥੇ ਕੀ ਹੋ ਰਿਹਾ ਹੈ?
ਇੱਥੇ ਸਾਡੀ ਫਾਈਲ ਨਹੀਂ ਜਮ੍ਹਾਂ ਹੋਣ ਦੇ, ਕਹਿੰਦੇ ਅਸੀਂ ਨਹੀਂ ਹੋਣ ਦਿੰਦੇ।
ਕਿਹੜੇ ਪਿੰਡ ਤੋਂ ਆਏ ਤੁਸੀਂ? ਕੀ ਨਾਂ ਤੁਹਾਡਾ? ਕੀ ਨਾਂ ਤੁਹਾਡਾ?
ਸਵਰਨਜੀਤ ਕੌਰ।
ਕਿਹੜਾ ਪਿੰਡ, ਕਿਹੜਾ ਤੁਹਾਡਾ?
ਪਿੰਡ ਚੌਰਾ।
ਸੋ ਕੀ ਭਗਵੰਤ ਮਾਨ ਸਰਕਾਰ ਕਹਿੰਦਾ ਸੀ ਪਾਰਦਰਸ਼ੀ ਢੰਗ ਨਾਲ ਚੋਣਾਂ ਹੋਣਗੀਆਂ, ਕੀ ਲੱਗਦਾ ਤੁਹਾਨੂੰ ਵੀ ਸਹੀ ਹੋ ਰਹੀਆਂ?
ਹੁਣ ਤੇ ਲੱਗਦਾ ਕਿ ਨਹੀਂ, ਮੈਂ ਤਾਂ ਕਹਿ ਨਹੀਂ ਸਿਫਾਰਸ਼ ਚੱਲ ਰਹੀ ਹੈ, ਪੈਸਾ ਚੱਲ ਰਿਹਾ ਹੈ।
ਚੱਲ ਰਹੀ ਹੈ ਸਰ ਜੀ।
ਪਤਾ ਨਹੀਂ ਹੈ ਜੀ, ਅਸੀਂ ਉੱਥੇ ਹੀ ਮਜੀਠੇ ਹੀ।
ਐਸਐਸਪੀ ਸਾਹਿਬ, ਦੇਖੋ, ਉਹ ਆਕਾਸ਼ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਜੱਗਾ, ਉਹਦਾ ਮੁੰਡਾ ਅੰਦਰ ਪਿਸਤੌਲ ਲੈ ਕੇ ਬੈਠਿਆ। ਇੱਥੇ ਫਿਰ ਕਪੱਤ ਕਰਾਉਣਾ ਜੀ ਮਜੀਠੇ ਬਲਾਕ 'ਚ ਜੀ। ਤੁਸੀਂ ਡੀਐਸਪੀ ਨੂੰ ਪੁੱਛੋ ਹੁਣੇ, ਤਾਂ ਕਮਾਲ ਹੋਈ ਪਈ ਹੈ ਜੀ, ਅਸਲੇ ਨਾਲ ਲੋਕ ਅੰਦਰ ਜਾਣ ਦੇ। ਚਲੋ ਇੱਕ ਨਾ ਜੀ, ਇੱਥੇ ਇੰਸ਼ੋਰ ਕਰੋ, ਅਸਲਾ ਲੈ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਜੱਗਾ, ਉਹਦਾ ਮੁੰਡਾ ਅੰਦਰ ਗਿਆ ਜੀ, ਆਕਾਸ਼ ਉਹਦਾ ਨਾਂ ਆ ਜੀ, ਆਪਣਾ ਮਜੀਠੇ ਬਲਾਕ ਜੀ। ਫਿਰ ਕਪੱਤ ਕਰਾਉਣ ਦਾ ਨਵਾਂ ਕੰਮ ਇੱਥੇ, ਫਿਰ ਅਸੀਂ ਤਾਂ ਬਾਹਰ ਬੈਠਣ ਲੱਗੇ ਜੀ ਧਰਨੇ ਤੇ।
ਕੱਲ੍ਹ ਅਸੀਂ ਸੂਬੇ ਦੇ ਚੋਣ ਕਮਿਸ਼ਨ ਨੂੰ ਜਾ ਕੇ ਤੇ ਆਪਣੇ ਖਦਸ਼ੇ ਜ਼ਾਹਰ ਕਰਕੇ ਆਏ ਸੀ ਕਿ ਕੱਲ੍ਹ ਆਖਰੀ ਦਿਨ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਰੋਕਿਆ ਜਾਏਗਾ। ਔਰ ਜੋ ਅਸੀਂ ਖਦਸ਼ੇ ਜ਼ਾਹਰ ਕੀਤੇ ਸੀ, ਅੱਜ ਉਸ ਤੋਂ ਵੀ ਵੱਧ ਜਿਹੜਾ ਡੈਮੋਕ੍ਰੇਸੀ ਦਾ ਮਰਡਰ ਹੈ, ਉਹ ਭਗਵੰਤ ਮਾਨ ਸਰਕਾਰ ਦੀ ਸ਼ਹਿ ਦੇ ਉੱਤੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ। ਮੋਗਾ ਦੇ ਵਿੱਚ ਸ਼ਰੇਆਮ ਗੋਲੀਆਂ ਚੱਲੀਆਂ, ਸਾਰੇ ਦੇ ਸਾਰੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਜਿਹੜੇ ਆ ਸੜਕਾਂ ਦੇ ਉੱਤੇ ਖਿਲਰੇ ਹੋਏ ਆ, ਫਟੇ ਹੋਏ ਆ, ਕੋਈ ਪ੍ਰਸ਼ਾਸਨ ਨਾਂ ਦੀ ਉੱਥੇ ਚੀਜ਼ ਨਜ਼ਰ ਨਹੀਂ ਆਉਂਦੀ। ਧਰਮਕੋਟ ਦੇ ਵਿੱਚ ਅਸੀਂ ਵੀਡੀਓ ਨਾਲ ਦੀ ਨਾਲ ਜਾਰੀ ਕੀਤੀਆਂ ਕਿ ਕੋਲ ਖੜ੍ਹ ਕੇ ਪੁਲਿਸ ਜਿਹੜੀ ਹੈ ਲੇਡੀ ਦੇ ਜਿਹੜੇ ਆ ਉਹ ਨਾਮਜ਼ਦਗੀ ਪੱਤਰ ਖੁਹਾ ਰਹੀ ਹੈ, ਉਹ ਮੂੰਹ ਦੇ ਉੱਤੇ ਖੜ੍ਹੀ ਲੇਡੀ ਉਹਨਾਂ ਦੇ ਕਹਿ ਰਹੀ ਹੈ ਕਿ ਇਹ ਜ਼ਿੰਮੇਵਾਰ ਨੇ, ਇਹਨਾਂ ਨੇ ਮੇਰੇ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਖੁਹਾਏ ਆ। ਉੱਥੇ ਲਾਈਨ 'ਚ ਲੱਗੇ ਬੰਦਿਆਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਆ ਔਰ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕਰਨੇ ਸੀ ਉਹਨਾਂ ਨੂੰ ਅਰੈਸਟ ਕਰਕੇ ਤੇ ਜਿਹੜਾ ਥਾਣੇ ਲਿਜਾਇਆ ਗਿਆ ਤਾਂ ਜੋ ਨਾਮਜ਼ਦਗੀ ਪੱਤਰ ਦਾਖਲ ਨਾ ਕਰ ਸਕਣ। ਮਜੀਠਾ ਦੇ ਵਿੱਚ ਵੀ ਮਜੀਠਾ ਸਾਹਿਬ ਨੇ ਹੁਣੇ ਵੀਡੀਓ ਜਾਰੀ ਕੀਤੀ ਹੈ ਕਿ ਜਿਹੜੇ ਰੂਲਿੰਗ ਪਾਰਟੀ ਦੇ ਚਹੇਤੇ ਨੇ ਉਹ ਤਾਂ ਪਿਛਲੀਆਂ ਖਿੜਕੀਆਂ ਦੇ ਵਿੱਚੋਂ ਦੀ ਨਾਮਜ਼ਦਗੀ ਜਾ ਕੇ ਦਾਖਲ ਕਰ ਰਹੇ ਆ ਤੇ ਬਾਕੀਆਂ ਨੂੰ ਨੇੜੇ ਵੀ ਨਹੀਂ ਲੱਗਣ ਦਿੱਤਾ ਜਾਂਦਾ। ਇਸੇ ਤਰ੍ਹਾਂ ਭਿੱਖੀਵਿੰਡ ਦੇ ਵਿੱਚ ਬਹੁਤ ਵੱਡਾ ਰੌਲਾ ਪਿਆ। ਕੋਈ ਇਹੋ ਜਿਹਾ ਥਾਂ ਨਹੀਂ ਜਿੱਥੇ ਵਾਇਲੈਂਸ ਦੀਆਂ ਖਬਰਾਂ ਜਿਹੜੀਆਂ ਹੈ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਵੱਡੀ ਪੱਧਰ ਤੇ ਆ ਰਹੀਆਂ। ਅਸੀਂ ਜਿਹੜਾ ਚੋਣ ਕਮਿਸ਼ਨ ਹੈ ਉਹਨੂੰ ਮੈਂ ਬੇਨਤੀ ਕੀਤੀ ਹੈ ਕਿ ਜਿੱਥੇ ਜਿੱਥੇ ਵੀ ਇਹ ਹੋਇਆ, ਇੱਕ ਤਾਂ ਪ੍ਰਸ਼ਾਸਨ ਦੇ ਜਿਨ੍ਹਾਂ ਅਧਿਕਾਰੀਆਂ ਦੀ ਮਿਲੀ ਭੁਗਤ ਹੈ ਜਾਂ ਜਿਨ੍ਹਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ, ਉਹਨਾਂ ਨੂੰ ਸਖਤੀ ਨਾਲ ਅੱਜ ਹੀ ਐਕਸ਼ਨ ਲਓ ਔਰ ਜਿੱਥੇ ਕਾਗਜ਼ ਪਾੜੇ ਗਏ ਆ ਉਹਨਾਂ ਨੂੰ ਸਮਾਂ ਦਿਓ।
ਕਿ ਦੁਬਾਰਾ ਉਹ ਨੋਮੀਨੇਸ਼ਨ ਆਪਣੀ ਫਾਈਲ ਕਰ ਸਕਣ। ਔਰ ਜਿਹੜਾ ਅਗਲਾ ਖਦਸ਼ਾ ਹੈ ਕਿ ਜੋ ਜੋ 3 ਵਜੇ ਦਾ ਟਾਈਮ ਨੇੜੇ ਹੋਣਾ, ਇਹ ਪ੍ਰਸ਼ਾਸਨ ਨੂੰ ਹੁਣ ਤੋਂ ਹੀ ਜ਼ਿੰਮੇਵਾਰ ਬਣਾਇਆ ਜਾਵੇ ਐਸਐਸਪੀ ਨੂੰ, ਕਿ ਹਰ ਬੰਦਾ ਭਾਵੇਂ ਸ਼ਾਮ ਤੱਕ ਲਾਈਨਾਂ ਲੱਗੀਆਂ ਰਹਿਣ, ਸਾਰਿਆਂ ਦੇ ਨੋਮੀਨੇਸ਼ਨ ਪੱਤਰ ਦਾਖਲ ਹੋਣੇ ਚਾਹੀਦੇ। ਪਰ ਬਹੁਤ ਅਫਸੋਸ ਹੈ ਕਿ ਜੋ ਹਾਲਾਤ ਚੱਲ ਰਹੇ ਆ, ਇਹ ਡੈਮੋਕ੍ਰੇਸੀ ਦਾ ਬਹੁਤ ਵੱਡਾ ਮਰਡਰ ਹੈ। ਇਦੋਂ ਤਾਂ ਸਰਕਾਰ ਉਦਾਂ ਹੀ ਐਲਾਨ ਕਰਦੀ ਕਿ ਅਸੀਂ ਸਾਰੀਆਂ ਚੀਜ਼ਾਂ ਜਿੱਤ ਲਈਆਂ। ਇੱਦਾਂ ਦੀ ਇਲੈਕਸ਼ਨ ਕਰਾਉਣ ਦਾ ਕੀ ਫਾਇਦਾ?
ਸਰ, ਕੀ ਕਹਿਣਾ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਕਿ ਅੱਜ ਫਾਈਲਾਂ ਪਾੜੀਆਂ ਗਈਆਂ ਨੇ?
ਅੱਜ ਬੜੀ ਮੰਦਭਾਗੀ ਦੁਰਘਟਨਾ ਜਿਹੜੀ ਸ਼ੰਭੂ ਬਲਾਕ ਦੇ ਜਿੱਥੇ ਫਾਰਮ ਜਮ੍ਹਾਂ ਕਰਾਏ ਗਏ ਉੱਥੇ ਹੋ ਰਹੀ ਹੈ। ਮੁੰਡੇ ਦੇ ਸਾਡੇ ਦੇ ਜਿਹੜਾ ਹੈਗਾ ਕਾਂਗਰਸੀ ਪੱਖ ਦਾ ਮੁੰਡਾ ਸੀਗਾ ਉਹ, ਤੇ ਉਹਨਾਂ ਨੂੰ ਜਿਹੜੀ ਫਾਈਲ ਹੈ ਉਹ ਲਈ ਗਈ ਆ, ਪਾੜੀ ਗਈ ਆ। ਜਿਹੜੇ ਬੰਦੇ ਕਈ ਵਾਰੀ ਮੈਂ ਮੀਡੀਆ ਤੇ ਦੇਖਦਾ ਹੁੰਦਾ ਸਾਡੇ ਤੇ ਇਲਜ਼ਾਮ ਲਾ ਰਹੇ ਹੁੰਦੇ ਆ, ਉੱਚੀ ਉੱਚੀ ਬੋਲਦੇ ਹੁੰਦੇ ਆ ਵੀ ਹਾਂਜੀ ਵੀ ਹੁਣ ਬਿੱਲੀ ਥੈਲੇ ਚੋਂ ਬਾਹਰ ਆਊਗੀ, ਫਲਾਣਾ ਹੋਊਗਾ, ਅਸੀਂ ਇਨਸਾਫ ਦਿਵਾਵਾਂਗੇ। ਅੱਜ ਉਹ ਬੰਦੇ ਕਿਉਂ ਡਰ ਰਹੇ ਆ ਤੇ ਲੋਕਾਂ ਦੀਆਂ ਫਾਈਲਾਂ ਕਿਉਂ ਆਪਣਾ ਜਿਹੜਾ ਹੈਗਾ ਪਾੜ ਰਹੇ ਆ? ਤੇ ਗਨਮੈਨ ਲੈ ਕੇ ਅੰਦਰ ਵੜਿਆ, ਠੀਕ ਹੈ, ਪ੍ਰੈਸ ਨੂੰ ਦੇਖ ਕੇ ਬੰਦਾ ਪਿੱਛੋਂ ਭੱਜ ਰਿਹਾ, ਖਿੜਕੀ ਚੋਂ ਭੱਜਿਆ, ਠੀਕ ਹੈ ਜੀ। ਉਹ ਬੰਦੇ ਕਿਉਂ ਅੱਜ ਉਹ ਪਹਿਲਾਂ ਤਾਂ ਇਨਸਾਫ ਦੀਆਂ ਗੱਲਾਂ ਕਰਦੇ ਆ, ਅਸੀਂ ਬੇਇਨਸਾਫੇ ਹੋ ਗਏ। ਅੱਜ ਉਹ ਇਨਸਾਫ ਦੇਖੋ ਕਿਸ ਤਰੀਕੇ ਨਾਲ ਦੇ ਰਿਹਾ, ਲੋਕਾਂ ਦੇ ਹੱਥ ਤੋੜ ਰਿਹਾ, ਉਹਨਾਂ ਚੋਂ ਖੂਨ ਕੱਢ ਰਿਹਾ, ਉਹਨਾਂ ਦੀਆਂ ਫਾਈਲਾਂ ਪਾੜ ਰਿਹਾ। ਇਹ ਇਹੋ ਜਿਹਾ ਕਿਹੜਾ ਡਰ ਹੈ ਇਹਨਾਂ ਨੂੰ ਸਤਾ ਰਿਹਾ ਜਿਹੜਾ ਫਾਈਲਾਂ ਨਹੀਂ ਜਮ੍ਹਾਂ ਹੋਣ ਦੇਣੀਆਂ ਜਾ ਰਹੀਆਂ? 2.5 ਘੰਟੇ ਹੋ ਗਏ ਸਾਡੇ ਬੰਦੇ ਦੀ ਫਾਈਲ ਲਿੱਤੀ ਹੋਈ ਆ, ਉਹਦੇ ਬਾਅਦ ਚੋਂ 20 ਫਾਈਲਾਂ ਕੱਢਤੀਆਂ, ਪਰ ਹਜੇ ਤੱਕ ਉਹਨੂੰ ਰਸੀਦ ਨਹੀਂ ਦਿੱਤੀ। ਇਹਦੇ 'ਚ ਕੀ ਚੱਕਰ ਹੈ ਰਸੀਦ ਨਾ ਦੇਣ ਦਾ? ਉਹ ਟਾਈਮ ਕੱਢ ਰਹੇ ਆ। ਇੱਕ ਬੰਦੇ ਨੇ 11 ਵਜੇ ਦੀ ਫਾਈਲ ਦਿੱਤੀ ਹੋਈ ਆ, ਉਹਨੂੰ 1:30 ਵਜੇ ਤੱਕ ਰਸੀਦ ਨਹੀਂ ਦਿੱਤੀ। ਹੁਣ ਸਾਨੂੰ ਮਜਬੂਰਨ ਐਸਡੀਐਮ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ ਬੁਲਾਉਣਾ ਪਿਆ। ਜੇ ਇਹਨਾਂ ਨੇ ਇਹੀ ਕੰਮ ਜਾਰੀ ਰੱਖਿਆ ਤਾਂ ਇਸ ਤੋਂ ਬਾਅਦ ਅਸੀਂ ਸਾਰੇ ਇੱਥੇ ਬੰਦੇ ਹੈਗੇ ਆ, ਜਿੰਨੇ ਵੀ ਬੈਠੇ, ਜਿੰਨੇ ਦੁਖੀ ਬੰਦੇ ਬੈਠੇ, ਉਹਨਾਂ ਨਾਲ ਬੈਠ ਕੇ ਅਸੀਂ ਧਰਨਾ ਲਾਵਾਂਗੇ। ਅਸੀਂ ਹਾਈਵੇ ਵੀ ਜਾਮ ਕਰ ਸਕਦੇ ਹਾਂ। ਇਹ ਮੈਂ ਜਿਹੜਾ ਹੈਗਾ ਤੁਹਾਡੇ ਥਰੂ ਇਹ ਮੈਸੇਜ ਦੇਣਾ ਚਾਹੁੰਦਾ, ਅਸੀਂ ਜਾ ਕੇ ਹਾਈਵੇ ਤੇ ਬੈਠਾਂਗੇ, ਇਲੈਕਸ਼ਨ ਕਮਿਸ਼ਨ ਆਊਗੀ, ਫਿਰ ਅਸੀਂ ਉੱਠਾਂਗੇ, ਸਾਡੇ ਬੰਦਿਆਂ ਦਾ ਜਿਹੜਾ ਹੋਊਗਾ ਇਨਸਾਫ ਮਿਲੂਗਾ। ਅਦਰਵਾਈਜ਼ ਜਿਹੜਾ ਹੈਗਾ ਵੀ ਇਹਨੂੰ ਤਰੀਕੇ ਦੇ ਨਾਲ ਸਾਰਾ ਪ੍ਰਸ਼ਾਸਨ ਲਵੇ। ਮੇਰੀ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਇਹੀ ਦਰਖਾਸਤ ਹੈ ਵੀ ਸਾਨੂੰ ਮਜਬੂਰ ਨਾ ਕੀਤਾ ਜਾਵੇ। ਅਸੀਂ ਧਰਨਾ ਇੱਥੇ ਨਹੀਂ ਲਾਉਣਾ, ਅਸੀਂ ਹਾਈਵੇ ਤੇ ਲਾਵਾਂਗੇ। ਇੰਨੇ ਕੁ ਬੰਦੇ ਇੱਥੇ ਦੁਖੀ ਹੈਗੇ ਆ ਵੀ ਹਾਈਵੇ ਨਹੀਂ ਖੁੱਲਦਾ ਫਿਰ।
ਕਿਸ ਦੀ ਸ਼ਹਿ ਤੇ ਸਾਰੇ ਜਿਹੜੇ ਅੰਦਰ ਬੰਦੇ ਵਾੜੇ ਗਏ ਨੇ?
ਇਹ ਐਮਐਲਏ ਦੀ ਗੁਰਲਾਲ ਘਨੌਰ ਦੀ ਸ਼ਹਿ ਤੇ ਵਾੜੇ ਗਏ ਆ। ਇਹ ਤਾਂ ਸ਼ਰੇਆਮ ਦਿਖ ਰਿਹਾ। ਸਵੇਰੇ 8 ਵਜੇ ਉਹ ਸਾਰੀ ਸੈਟਿੰਗ ਕਰਕੇ ਗਏ ਆ ਕਿ 9:30 ਵਜੇ ਲੋਕਾਂ ਨੇ ਬਾਹਰ ਨਿਕਲਦੇ ਦੇਖਿਆ, ਤੁਸੀਂ ਪ੍ਰੈਸ ਵਾਲਿਆਂ ਨੇ ਦੇਖਿਆ ਬਾਹਰ ਨਿਕਲੇ ਆ ਉਹ 9:30 ਵਜੇ। ਉਹ ਵੀ ਮੈਨੂੰ ਪਤਾ ਲੱਗਾ ਪਿੱਛੇ ਦੀ ਨਿਕਲੇ ਆ ਵੀ ਕੀ ਆਪਣਾ ਜਿਹੜਾ ਹੈਗਾ ਵੀ ਇਹੋ ਜਿਹਾ ਕਿਹੜਾ ਡਰ ਹੈ ਵੀ ਸਵੇਰੇ 8:30 ਵਜੇ ਆ ਕੇ ਅਫਸਰਾਂ ਨੂੰ, ਐਮਐਲਏ ਨੂੰ ਆਪ ਇੰਸਟਰਕਸ਼ਨਾਂ ਦੇਣੀਆਂ ਪੈ ਰਹੀਆਂ ਸਵੇਰੇ ਸਵੇਰੇ ਆ ਕੇ।
ਠੀਕ ਹੈ, ਠੀਕ ਹੈ ਜੀ।
ਵਰਕਰ ਜਸਵਿੰਦਰ ਸਿੰਘ ਸੋਨੀ।
ਇੱਕ ਮਿੰਟ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਇਸ਼ਪ੍ਰਿੰਦਰ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਮੈਂ ਸਰਪੰਚੀ ਦੀ ਚੋਣ ਲੜ ਰਿਹਾ ਪਿੰਡ ਆਕੜੀ ਤੋਂ।
ਕੀ ਗੱਲ ਹੋਈ ਹੈ?
ਬਾਈ ਜੀ, ਇੱਧਰ ਫਾਈਲਾਂ ਬੁਲਾ ਕੇ ਅੰਦਰ ਫਾਈਲਾਂ ਪਾੜੀ ਜਾ ਰਹੀਆਂ ਨੇ ਇਹ।
ਕੌਣ ਪਾੜ ਰਿਹਾ?
ਜਸਵਿੰਦਰ ਸਿੰਘ ਸੋਨੀ, ਪਿੰਡ ਆਕੜੀ ਤੋਂ। ਆਹ ਫਾਈਲ ਪਾਈ ਸਾਰੇ ਪਿੰਡਾਂ ਦੀ, ਸਾਰੇ ਪਿੰਡਾਂ ਦੀਆਂ ਫਾਈਲਾਂ ਪਾੜ ਰਹੇ ਨੇ ਇਹ।
122 ਨੰਬਰ ਕਮਰੇ 'ਚ।
122 ਨੰਬਰ ਕਮਰੇ ਦੇ ਵਿੱਚ ਫਾਈਲਾਂ ਪਾੜੀਆਂ ਜਾ ਰਹੀਆਂ ਨੇ।
ਬਲਾਕ ਸ਼ੰਭੂ ਦੀਆਂ, ਬਲਾਕ ਸ਼ੰਭੂ ਦੀਆਂ।
ਬਲਾਕ ਸ਼ੰਭੂ, 122 ਨੰਬਰ ਕਮਰਾ। ਕਰੋ ਯਾਰ, ਕਵਰ ਕਰੋ ਬਾਈ।
ਬਸ ਠੀਕ ਹੈ।
ਨਾ ਨਾ, ਇੱਕ ਮਿੰਟ, ਤੁਹਾਡੇ ਹੱਥ ਲੱਗ ਜਾਣਾ, ਤੁਸੀਂ ਹੱਥ ਨਾ ਪਾਓ ਵਿੱਚ। ਇਹਨਾਂ ਦੇ ਵਰਦੀ ਲਿਬੜ ਗਈ ਬਈ। ਅੰਦਰ ਜਾਣ ਦਿਓ।
ਹੋਏ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਹੜੇ ਅਸੀਂ ਕੋਈ ਪਾਰਟੀ ਬਾਜੀ ਦਾ ਕੋਈ ਸੰਬੰਧ ਨਹੀਂ ਹੈਗਾ। ਜੋ ਕੈਂਡੀਡੇਟ ਆ ਰਹੇ ਆ, ਅਸੀਂ ਉਹਨਾਂ ਦੀ ਫਾਈਲ ਫੜ ਰਹੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ।
ਸਰ, ਬਾਹਰ ਦੋਸ਼ ਲੱਗ ਰਹੇ ਨੇ ਵੀ ਅੰਦਰ ਜਿਹੜੇ ਸਵੇਰ ਤੋਂ ਆਮ ਆਦਮੀ ਪਾਰਟੀ ਦੇ ਨਹੀਂ, ਅੰਦਰ ਅੰਦਰ।
ਸਰ, ਬਾਹਰ ਕੀ ਹੋ ਰਿਹਾ ਸਾਨੂੰ ਨਹੀਂ ਪਤਾ, ਬਟ ਅਸੀਂ ਜੋ ਕੈਂਡੀਡੇਟ ਅੰਦਰ ਆਉਂਦੇ ਆ, ਇੱਕ ਦੋ ਬੁਲਾਉਂਦੇ ਆ, ਉਹਨਾਂ ਨੂੰ ਆਵਾਜ਼ ਦਿੰਦੇ ਆ, ਅੰਦਰ ਆ ਜਾਓ, ਉਸ ਹਿਸਾਬ ਨਾਲ ਬੁਲਾ ਰਹੇ ਆ, ਇਹੋ ਜਿਹੀ ਕੋਈ ਗੱਲਬਾਤ ਨਹੀਂ।
ਠੀਕ।
ਹਾਂਜੀ,
ਕਿਵੇਂ ਮਾਹੌਲ ਹੈ ਜੀ, ਫਾਰਮ ਜਿਵੇਂ ਭਰੇ ਜਾ ਰਹੇ?
ਮੈਂ ਸਮਝਦਾ ਵੀ ਪੰਜਾਬ ਦੇ ਇਤਿਹਾਸ ਦੇ ਵਿੱਚ ਇੰਨਾ ਧੱਕਾ ਤੇ ਇੰਨੀ ਬੇਸ਼ਰਮੀ ਦੇ ਨਾਲ ਧੱਕਾ ਕਦੇ ਨਹੀਂ ਹੋਇਆ ਹੋਊਗਾ, ਕਿਉਂਕਿ ਦੇਖੋ ਪਹਿਲਾਂ ਤਾਂ ਐਨਓਸੀਆਂ ਦੇਣ ਤੋਂ ਹੀ ਮਨਾ ਕਰੀ ਗਏ। ਲੋਕ ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਧੁੱਪ ਦੇ ਵਿੱਚ ਐਨਓਸੀਆਂ ਲੈਣ ਵਾਸਤੇ ਖੜੇ ਰਹੇ, ਤੇ ਫਿਰ ਹੁਣ ਅੱਜ ਜਦੋਂ ਫਾਰਮ ਭਰੇ ਜਾ ਰਹੇ ਨੇ ਤੇ ਯਾਰ ਕਿੱਡੀ ਗੁੰਡਾਗਰਦੀ ਦਿਨ ਦਿਹਾੜੇ, ਕਿੱਥੇ ਪ੍ਰਸ਼ਾਸਨ ਏਸੀ ਦੇ ਕਮਰਿਆਂ 'ਚ ਸੁੱਤਾ ਪਿਆ। ਮੈਂ ਕਹਿਣਾ ਵੀ ਸਿੱਧੀਆਂ ਫਾਈਲਾਂ ਫੜ ਫੜ ਕੇ ਲੋਕਾਂ ਦੀਆਂ ਫਾੜੀਆਂ ਜਾ ਰਹੀਆਂ, ਸਿੱਧੀਆਂ ਫਾਈਲਾਂ। ਫਿਰ ਤੁਸੀਂ ਕਹਿੰਦੇ ਹੋ ਵੀ ਸਹਿਮਤੀ ਹੈ, ਜਿਹਦੀ ਫਾਈਲ ਹੀ ਫੜ ਲਈ, ਇੱਕ ਬੰਦੇ ਦੇ ਕਾਗਜ਼ ਰਹਿ ਗਏ, ਫਿਰ ਤਾਂ ਸਹਿਮਤੀ ਆਪੇ ਹੋ ਗਈ। ਸੋ ਐਡਾ ਵੱਡਾ ਧੱਕਾ। ਮੈਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦਾ, ਮੈਂ ਇਸ ਸਮੇਂ ਹਲਕਾ ਸਨੌਰ ਦਾ ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ, ਮੁੱਖ ਮੰਤਰੀ ਸਾਹਿਬ ਤੁਹਾਨੂੰ ਨਿਯੋਤਾ ਦਿੰਦਾ ਕਿ ਬਲਾਕ ਸਨੌਰ ਦੇ ਦਫ਼ਤਰ ਵਿੱਚ ਮੈਂ ਖੜ੍ਹਾ, ਪਤਾ ਕਰੋ ਵੀ ਇੱਥੇ ਫਾਈਲਾਂ ਫਾੜੀਆਂ ਗਈਆਂ ਜਾਂ ਨਹੀਂ ਫਾੜੀਆਂ ਗਈਆਂ। ਵੀਡੀਓ ਪਈਆਂ, ਔਰਤਾਂ ਨੂੰ ਧੱਕੇ ਤੱਕ ਮਾਰੇ ਗਏ। ਕਿਹੜਾ ਰਾਜ ਆ ਤੁਹਾਡਾ ਯਾਰ? ਮੈਂ ਸਮਝਦਾ ਸ਼ਰਮ ਨਾਲ ਡੁੱਬ ਕੇ ਮਰ ਜਾਓ ਤੁਸੀਂ ਕਿ ਬੀਬੀਆਂ ਤੱਕ ਨੂੰ ਧੱਕੇ ਮਾਰ ਕੇ ਤੁਸੀਂ ਪੰਚਾਇਤੀ ਚੋਣਾਂ ਵਾਸਤੇ। ਤੁਸੀਂ ਤਾਂ ਕਹਿੰਦੇ ਹੋ ਅਸੀਂ 92 ਸੀਟਾਂ ਵਾਲੇ ਹਾਂ, 92 ਸੀਟਾਂ ਵਾਲੇ, ਜੇ ਇੰਨੀਆਂ ਸੀਟਾਂ ਵਾਲੇ ਹੋ ਤੁਸੀਂ ਤੇ ਫਿਰ ਤੁਹਾਨੂੰ ਆਪਣੀ ਪਪੂਲੈਰਿਟੀ ਦਾ ਤਾਂ ਪਤਾ ਲੱਗੇ ਵੀ ਜਿਨ੍ਹਾਂ ਨੂੰ ਤੁਹਾਡੇ ਬੰਦੇ ਥਾਪੜੀ ਦੇ ਦੇ ਕੇ ਮੈਦਾਨ 'ਚ ਉਤਾਰ ਰਹੇ ਨੇ ਵੀ ਉਹਨਾਂ ਦੇ ਪੱਲੇ ਵੀ ਆ ਕੁਛ, ਉਹਨਾਂ ਦੀ ਲੋਕਾਂ ਦੇ ਵਿੱਚ ਕਿੰਨੀ ਕੁ ਲੋਕਪ੍ਰਿਅਤਾ, ਇਸ ਚੀਜ਼ ਦਾ ਅਹਿਸਾਸ ਹੋਵੇ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਬਹੁਤਾਤ ਪਿੰਡਾਂ ਦੇ ਵਿੱਚ ਹੁਣ ਤਾਂ ਜਬਰ ਸੰਮਤੀਆਂ ਹੋਈਆਂ ਨਾ, ਸਹਿਮਤੀਆਂ ਹੋਣੀਆਂ ਸੀ ਜੇ ਇਹਨਾਂ ਦੇ ਐਮਐਲਏ ਕਿਤੇ ਪਹਾੜਾਂ 'ਚ ਘੁੰਮਣ ਚਲੇ ਜਾਂਦੇ ਆ 15-20 ਦਿਨ। ਹੁਣ ਵੀ ਮੈਂ ਬੇਨਤੀ ਕਰਦਾ ਵੀ ਕੁਛ ਪਿੰਡ ਐਸੇ ਨੇ, ਹੁਣ ਮੈਂ ਆਇਆ ਰਸੂਲਪੁਰ ਜੌੜੇ ਵਾਲੇ ਮਸਾਂ ਉਹਨਾਂ ਨੂੰ ਮਤਲਬ ਉਹਨਾਂ ਦੀਆਂ ਫਾਈਲਾਂ ਹੀ ਭਰਨ ਦੇ ਰਹੇ ਸੀਗੇ, ਉਹ ਭਰਵਾ ਕੇ ਆਇਆ। ਹੋਰ ਕਈ ਪਿੰਡਾਂ ਦੀਆਂ ਫਾਈਲਾਂ ਭਰਵਾ ਕੇ ਆਇਆ। ਐਦਾਂ ਹੀ ਇੱਕ ਪਿੰਡ ਆ ਨੂਰਖੇੜੀ ਵਾਲੇ ਖੜੇ ਆ, ਇਹਨਾਂ ਦੀ ਫਾਈਲ ਹੀ ਫਾੜਤੀ ਸੀਗੀ। ਐਦਾਂ ਇੱਕ ਪਿੰਡ ਆ, ਲੈ ਮੈਂ ਤੁਹਾਡੇ ਰਾਹੀਂ ਕਹਿਣਾ, ਰੋਸ਼ਨਪੁਰ ਝੁੰਗੀਆਂ ਪਿੰਡ ਆ ਭੁੰਨਰੇੜੀ ਬਲਾਕ ਦਾ। ਮੈਂ ਦਾਅਵੇ ਨਾਲ ਕਹਿਣਾ ਉਹ ਮਾਨਯੋਗ ਇੱਥੋਂ ਦੇ ਜਿਹੜੇ ਵਿਧਾਇਕ ਨੇ ਸਤਿਕਾਰਯੋਗ, ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਪੀਏ ਸਾਹਿਬ ਦਾ ਪਿੰਡ ਆ। ਉਹ ਸਾਹਿਬ ਇਹ ਕਹਿੰਦੇ ਨੇ ਵੀ ਜੇ ਕੋਈ ਮੇਰੇ ਮੁਕਾਬਲੇ ਚੋਣ ਲੜਿਆ, ਸਾਡੇ ਬੰਦੇ ਦੇ ਮੁਕਾਬਲੇ ਚੋਣ ਲੜਿਆ, ਉਹ ਆਪਣਾ ਹਿਸਾਬ ਕਿਤਾਬ ਲਾ ਲਵੇ। ਸੋ ਮੈਂ ਕਹਿਣਾ ਵੀ ਇਹ ਲੋਕ ਰਾਜ ਆ, ਜੇ ਤੁਸੀਂ ਵੇਖਣੇ ਆ ਨਜ਼ਾਰੇ ਤਾਂ ਸਾਰੇ ਮੀਡੀਆ ਨੂੰ ਨਿਯੋਤਾ ਦਿਓ, ਉੱਥੇ ਰੋਸ਼ਨਪੁਰ ਝੁੰਗੀਆਂ, ਵੀ ਮੀਡੀਆ ਆਵੇ ਝੁੰਗੀਆਂ ਪਿੰਡ ਦੇ ਵਿੱਚ ਸਾਰੀ ਕਵਰੇਜ ਕਰੇ, ਨਾ ਮੈਂ ਨਾ ਕੋਈ ਹੋਰ ਪੋਲੀਟੀਕਲ ਬੰਦਾ ਤੇ ਨਾ ਹੀ ਕੋਈ ਐਦਾਂ ਦਾ ਅਨਅਧਿਕਾਰਤ ਬੰਦਾ ਉਸ ਪਿੰਡ ਦੇ ਵਿੱਚ ਦਾਖਲ ਹੋਵੇ ਤੇ ਪਿੰਡ ਦੀ ਨਿਰਪੱਖ ਚੋਣ ਦਾ ਨਜ਼ਾਰਾ ਵੇਖੀਏ। ਫਿਰ ਕੀ ਕਹਿੰਦੇ ਆ ਲੋਕ। ਹੁਣ ਪੀਏ ਤੋਂ ਵੱਡਾ ਪਿੰਡ ਤਾਂ ਹੋਰ ਕੋਈ ਨਹੀਂ ਹੁੰਦਾ, ਨਾਲੇ ਪਤਾ ਲੱਗ ਜੂਗਾ ਵੀ ਪੀਏ ਸਾਹਿਬ ਕੰਮਕਾਰ ਲੋਕਾਂ ਦੇ ਕਿਵੇਂ ਕਰਾਉਂਦੇ ਰਹੇ ਆ। ਇਹ ਚੀਜ਼ਾਂ ਲੋਕਾਂ ਦੇ ਸਾਹਮਣੇ ਆ ਜਾਣਗੀਆਂ। ਸੋ ਕਹਿਣ ਤੋਂ ਭਾਵ ਵੀ ਬੇਹੱਦ ਗੁੰਡਾਗਰਦੀ, ਤੇ ਸਭ ਤੋਂ ਵੱਡੀ ਗੱਲ ਮੈਂ ਗੁੰਡਾਗਰਦੀ ਨਾਲੋਂ ਵੀ ਇਹ ਕਹੂੰਗਾ ਵੀ ਸਿਸਟਮ ਹੀ ਨਹੀਂ ਹੈਗਾ ਯਾਰ, ਕੋਈ ਸਿਸਟਮ ਹੀ ਨਹੀਂ ਹੈਗਾ। ਆ ਇੰਨੀ ਦੁਨੀਆ ਦੇ ਤੁਸੀਂ ਦੇਖੋ, ਪਹਿਲੀ ਗੱਲ ਤਾਂ ਜਿੱਦਣ ਪਹਿਲੇ ਦਿਨ ਕਾਗਜ਼ ਭਰਨੇ ਸ਼ੁਰੂ ਹੋਏ, ਉਦਣ ਇਹਨਾਂ ਦੇ ਕੋਲੇ ਚੁੱਲ੍ਹਾ ਟੈਕਸ ਦੀਆਂ ਰਸੀਦ ਬੁੱਕ ਵੀ ਨਹੀਂ ਸੀ, ਤੇ ਫਿਰ ਸੋਮਵਾਰ ਨੂੰ ਐਨਓਸੀਆਂ, ਮੰਗਲਵਾਰ ਨੂੰ ਐਨਓਸੀਆਂ ਨਹੀਂ ਦਿੱਤੀਆਂ। ਆ ਘੁੰਮ ਘੁਮਾ ਕੇ ਹੁਣ ਅੱਜ ਅਖੀਰਲਾ ਦਿਨ ਆ, ਹੁਣ ਨਾ ਇਹਨਾਂ ਤੋਂ ਬੰਦੇ ਸਾਂਭੇ ਜਾ ਰਹੇ ਆ। ਉੱਥੇ ਅਫਸਰ ਵੀ ਗਰਮੋ ਗਰਮੀ ਹੋਏ ਵੇ ਨੇ, ਆਲੇ ਦੁਆਲੇ ਤੋਂ ਘੇਰਿਆ ਹੋਇਆ ਅਨਅਧਿਕਾਰਤ ਬੰਦਿਆਂ ਨੇ। ਤੁਸੀਂ ਜਾ ਕੇ ਦੇਖੋ, ਉੱਪਰ ਤੁਹਾਨੂੰ ਜਾਣ ਦੇ ਰਹੇ ਆ? ਜਾ ਕੇ ਵੇਖੋ, ਅਨਅਧਿਕਾਰਤ ਬੰਦਿਆਂ ਨੇ, ਵੀਡੀਓਜ਼ ਵਿੱਚ ਆਉਣਗੇ ਉਹ ਬੰਦੇ, ਨਾ ਉਹਨਾਂ ਨੇ ਮੈਂਬਰੀ ਲੜਨੀ ਆ, ਤੇ ਜੇ ਮੈਂਬਰੀ ਲੜ ਵੀ ਲੈਣ, ਮੈਂ ਸਮਝਦਾ ਉਹਨਾਂ ਨੂੰ ਕੋਈ ਮੈਂਬਰ ਬਣਾਵੇ ਵੀ ਨਾ, ਪਿੰਡ ਦਾ ਮੈਂਬਰ ਪੰਚਾਇਤ ਵੀ ਨਾ ਬਣਾਵੇ। ਉਹਨਾਂ ਦੇ ਕੋਲੋਂ ਯਾਰ ਤੁਸੀਂ ਬੀਬੀਆਂ ਨੂੰ ਧੱਕੇ ਮਰਵਾ ਰਹੇ ਹੋ, ਉਹਨਾਂ ਦੇ ਕੋਲੋਂ ਤੁਸੀਂ ਬਜ਼ੁਰਗਾਂ ਨੂੰ ਧੱਕੇ ਮਰਵਾ ਰਹੇ ਹੋ। ਇਹ ਕਿਹੋ ਜਿਹਾ ਲੋਕ ਰਾਜ ਆ ਯਾਰ? ਸ਼ਰਮ ਨਾਲ ਡੁੱਬ ਕੇ ਮਰ ਜਾਓ।
ਪਰ ਸਰਕਾਰ ਕਹਿੰਦੀ ਸਾਡੇ ਵੱਲੋਂ ਇੰਤਜ਼ਾਮ ਬੜੇ ਵਧੀਆ ਕੀਤੇ ਗਏ।
ਮੈਂ ਤਾਂ ਇਹ ਕਹਿਣਾ ਵੀ ਮੈਂ ਤਾਂ ਆਪ ਕਹਿੰਦਾ ਨਾ ਵੀ ਸਰਕਾਰ ਵੱਲੋਂ ਬਹੁਤ ਵਧੀਆ ਇੰਤਜ਼ਾਮ ਆ ਜੀ, ਸਰਕਾਰ ਬੜੀ ਸਾਫ਼ ਸੁਥਰੀ ਚੋਣ ਕਰਾ ਰਹੀ ਆ, ਪਰ ਆਹ ਨਜ਼ਾਰਾ ਤਾਂ ਕੁਝ ਹੋਰ ਹੀ ਕਹਿ ਰਹੇ ਨਾ। ਆਹ ਇੰਤਜ਼ਾਮ ਤੁਸੀਂ ਦੇਖਤਾ ਸੀ, ਆਹ ਲੋਕ ਤੁਸੀਂ ਧੁੱਪ 'ਚ ਖੜੇ ਹੋ, ਆਹ ਦੁਨੀਆ ਧੁੱਪ 'ਚ ਖੜੀ ਆ, ਜੇ ਆਹ ਰੁੱਖ ਨਾ ਹੋਣ, ਸਰਕਾਰ ਦਾ ਇੰਤਜ਼ਾਮ ਦੱਸੋ ਇਹਨਾਂ 'ਚ ਕਿਹੜਾ? ਸਰਕਾਰ ਤਾਂ ਪਾਣੀ ਦਾ ਗਲਾਸ ਵੀ ਨਹੀਂ ਪਿਲਾ ਰਹੀ ਹੈਗੀ ਲੋਕਾਂ ਨੂੰ, ਇਸ ਪੱਖੋਂ ਵੀ ਗਈ। ਤਾਂ ਮੈਂ ਸਮਝਦਾ ਮਾੜੇ ਇੰਤਜ਼ਾਮ ਆ। ਪਹਿਲੀ ਗੱਲ ਤਾਂ ਇੰਤਜ਼ਾਮ ਜਦੋਂ ਤੁਸੀਂ ਇੰਨੀ ਦੇਰ ਦੇ ਸੁੱਤੇ ਪਏ ਸੀ, ਚੋਣਾਂ ਤੁਸੀਂ ਆਏ ਜਦੋਂ ਝੋਨੇ ਦਾ ਸੀਜ਼ਨ ਆ ਗਿਆ, ਉਦੋਂ ਤੁਸੀਂ ਚੋਣਾਂ ਕਰਾਉਣ ਲੱਗੇ ਹੋ, ਇੰਤਜ਼ਾਮ ਹੋਰ ਦੱਸੋ ਕੀ ਹੋਣਗੇ? ਵੀ ਐਡੋਂ ਵੱਡੀ ਨਲਾਇਕੀ, ਐਡੋਂ ਵੱਡੀ, ਮੈਂ ਸਮਝਦਾ ਹੁਣ ਮੈਂ ਕੀ ਵਰਡ ਯੂਜ਼ ਕਰਾਂ, ਕੀ ਹੋ ਸਕਦੀ ਆ ਬੇਵਕੂਫੀ ਕਿ ਤੁਸੀਂ ਸੀਜ਼ਨ ਦੇ ਚੱਲਦੇ ਸੀਜ਼ਨ ਦੇ ਵਿੱਚ ਚੋਣਾਂ ਕਰਾ ਰਹੇ ਹੋ।
ਚੰਦੂਮਾਜਰਾ ਸਾਹਿਬ, ਬਹਾਦਰਗੜ੍ਹ ਏਰੀਏ ਦੇ ਲੋਕ ਕਹਿ ਰਹੇ ਨੇ ਕਿ ਸਾਡੇ ਫਾਰਮ ਕਾਗਜ਼ ਵਗੈਰਾ ਕੋਈ ਵੀ ਨਹੀਂ ਭਰਦੇ ਹੈਗਾ, ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
17 ਪਿੰਡਾਂ ਦੇ।
ਦੇਖੋ, 17 ਪਿੰਡਾਂ ਬਾਰੇ ਭੰਬਲ ਭੂਸਾ ਪਿਆ ਹੋਇਆ, ਕਾਗਜ਼ ਨਹੀਂ ਰਿਸੀਵ ਕੀਤੇ ਜਾ ਰਹੇ। ਉੱਥੇ ਇੱਕ ਗੱਲ ਚੱਲ ਰਹੀ ਆ, ਮੈਂ ਪਰਸਨਲੀ ਕਹਿ ਰਿਹਾ ਨਗਰ ਪੰਚਾਇਤ ਦੀ ਜਿਹੜੀ ਗੱਲ ਆ ਕਿ ਮੈਂ ਹੁਣ ਲੋਕਾਂ ਦੀ ਆ ਵੀ ਲੋਕ ਇਹਨੂੰ ਕਿਸ ਨਜ਼ਰੀਏ 'ਚ ਲੈ ਰਹੇ ਆ, ਮੇਰਾ ਇੱਕ ਪਰਸਨਲ ਓਪੀਨੀਅਨ ਆ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਕਿ ਜਦੋਂ ਨਗਰ ਪੰਚਾਇਤ ਤਾਂ ਹੁਣ ਦੇਵੀਗੜ੍ਹ ਵੀ ਬਣੀ ਆ, ਕਿੰਨੀ ਦੇਰ ਹੋ ਗਈ ਬਣੀ ਨੂੰ?
ਲੋਕਾਂ ਦੀ ਡਿਮਾਂਡ ਆ ਜੀ ਵੀ ਲਿਖ ਕੇ ਲਾਣ।
ਹਾਂ, ਲਿਖ ਕੇ ਲਾਉਣ ਆ। ਮੈਂ ਤੁਹਾਨੂੰ ਜਿਹੜੇ ਬਹਾਦਰਗੜ੍ਹ ਵਾਲੇ ਖੜੇ ਆ ਉਹਨਾਂ ਨਾਲ ਵੀ ਗੱਲ ਕਰਾ ਦੇਣਾ। ਨਗਰ ਪੰਚਾਇਤ ਆਹ ਹੁਣ ਸਨੌਰ ਦੇ ਧਰਮਕੋਟ ਵਗੈਰਾ ਸਾਰਾ ਏਰੀਆ ਵਿੱਚ ਆਇਆ, ਉਹਨਾਂ ਨੂੰ ਪੁੱਛੋ ਤੁਸੀਂ ਖੁਸ਼ ਹੋ? ਜੇ ਬਾਈ ਜੀ ਕੋਈ ਖਿੜਕੀ ਵੀ, ਕੋਈ ਰੋਸ਼ਨਦਾਨ ਵੀ ਕੱਢਣਾ ਤਾਂ ਵੀ ਉਹਦੀ ਨਕਸ਼ਾ ਪਾਸ ਕਰਾਉਣਾ ਪਿਆ ਕਰੂਗਾ। ਤੇ ਫਿਰ ਜੇ ਤੁਹਾਡੀ ਕੋਈ ਮਾੜੀ ਜਿਹੀ ਇਲੀਗਲ ਐਕਟੀਵਿਟੀ ਉੱਥੇ ਮਾੜਾ ਜਿਹਾ ਤੁਸੀਂ ਬਾਦਰਾ ਵੀ ਬਾਹਰ ਕੱਢ ਲਿਆ, ਜਿਹੜੇ ਤੁਹਾਡੇ ਕੋਲੇ ਇੰਸਪੈਕਟਰ ਆ ਜਾਇਆ ਕਰੂਗਾ ਪੈਸੇ ਲੈਣ ਵਾਸਤੇ। ਸੋ ਤੁਸੀਂ ਲੋਕਾਂ ਨੂੰ ਗੁਲਾਮ ਬਣਾ ਦੋਗੇ ਯਾਰ। ਜੇ ਇਹ ਇੰਨੇ ਟੈਕਸ ਭਰਨ ਜੋਗੇ ਹੁੰਦੇ, ਪ੍ਰਾਪਰਟੀ ਟੈਕਸ ਭਰਨ ਜੋਗੇ ਹੁੰਦੇ, ਪਾਣੀ ਮਹਿੰਗਾ ਲੈਣ ਜੋਗੇ ਹੁੰਦੇ, ਫਿਰ ਇੱਥੇ ਜ਼ਰੂਰ ਰਹਿਣਾ ਸੀ ਇਹਨਾਂ ਨੇ, ਫਿਰ ਪਟਿਆਲੇ ਸ਼ਹਿਰ 'ਚ ਨਾ ਜਾ ਕੇ ਵਧੀਆ ਕਲੋਨੀਆਂ 'ਚ ਕੋਠੀਆਂ ਪਾ ਲੈਣ। ਸੋ ਮੈਂ ਪਰਸਨਲੀ ਉਸ ਨਗਰ ਪੰਚਾਇਤ ਦੇ ਹੱਕ 'ਚ ਨਹੀਂ ਹੈਗਾ, ਮੇਰਾ ਓਪੀਨੀਅਨ ਆ ਇਹ। ਇਹਨਾਂ ਦੇ ਵਿਧਾਇਕ ਦਿਨੇਸ਼ ਚੱਢਾ ਰੋਪੜ ਵਾਲੇ, ਉਹਨਾਂ ਨੇ ਨੂਰਪੁਰ ਬੇਦੀ ਦੀ ਬਣੀ ਹੋਈ ਪੰਚਾਇਤ, ਨਗਰ ਪੰਚਾਇਤ ਐਮਸੀ ਜਿੱਤ ਗਏ, ਉਹਨਾਂ ਨੇ ਅਸਤੀਫੇ ਦੇ ਕੇ ਦੁਬਾਰਾ ਪੰਚਾਇਤ ਬਣਾਈ ਸੀਗੀ। ਸੋ ਹੁਣ ਆਹ ਬੀਬੀ ਬਲਵੀਰ ਕੌਰ ਘੁੰਮਣ ਖੜੇ ਆ, ਸਾਡੇ ਹੋਰ ਬਹਾਦਰਗੜ੍ਹ ਵਾਲੇ, ਰਿਸ਼ੀ ਕਲੋਨੀ ਵਾਲੇ, ਰਿਸ਼ੀ ਕਲੋਨੀ ਤਾਂ ਨਹੀਂ ਹੈਗੀ, ਹੋਰ ਆਪਣਾ ਮਹਿਮਦਪੁਰ ਵਾਲੇ ਖੜੇ ਆ, ਸਾਰੇ ਪਿੰਡਾਂ ਦੇ, ਜਲਾਲਪੁਰ ਵਾਲੇ ਖੜੇ ਆ, ਸਾਰੇ ਪਿੰਡਾਂ ਦੇ ਲੋਕ, ਮੁਹੱਬਤਪੁਰ ਵਾਲੇ ਖੜੇ ਆ, ਸਾਰੇ ਪਿੰਡਾਂ ਦੇ ਲੋਕ ਖੜੇ ਆ। ਮੈਂ ਸਮਝਦਾ ਵੀ ਇਹਨਾਂ ਨੂੰ ਸਰਕਾਰ ਨੂੰ ਕੋਈ ਇਹਨਾਂ ਨੂੰ ਕਲੈਰੀਫਿਕੇਸ਼ਨ ਆ ਜਿਹੜੀ ਦੇਣੀ ਚਾਹੀਦੀ ਆ ਤਾਂ ਕਿ ਲੋਕ ਏਦਾਂ ਹੈਰਾਨ ਨਾ ਹੋਣ।
ਅੰਕਲ ਜੀ, ਕੀ ਹੋਇਆ, ਕੀ ਗੱਲ ਹੋਈ ਆ?
ਜੀ ਸਾਡੀ ਕੁੜੀ ਧੱਕੇ ਨਾਲ ਖਿੱਚ ਕੇ ਲੈ ਗਈ ਆ।
ਹਾਂ,
ਲੱਭੀ ਸਿੰਘ
ਮੁਲਾਜ਼ਮਾਂ ਨੇ ਖਲਵਾਈ ਹੈ ਮੇਰੀ ਮੈਡਮ, ਇਹਨਾਂ ਮੈਂ ਆ ਮੁਲਾਜ਼ਮ ਕੋਲੇ, ਇਹਨਾਂ ਮੇਰੀ ਮੈਡਮ,
ਕੀ ਹੋਇਆ ਜੀ? ਆਹ ਦੱਸਿਓ ਕੀ ਹੋਇਆ ਜੀ?
ਆਵੇ ਲੱਭੀ ਨੇ ਗੱਲੀ ਲਾਇਆ ਵਾ, ਉਹ ਸਾਰੇ ਬੈਠੇ, ਮੇਰੀ ਫਾਈਲ ਕੋਈ ਇਹਨਾਂ ਕਹ ਮੇਰੀ ਫਾਈਲ ਦੇ ਦੋ।
ਧਰਮਕੋਟ ਦੇ
ਇਹਨਾਂ ਦੀਆਂ ਡਿਊਟੀਆਂ ਕਾਹਦੇ ਵਾਸਤੇ ਆ? ਮੇਰੀ ਫਾਈਲ ਚਾਹੀਦੀ ਆ।
ਮੁਲਾਜ਼ਮਾਂ ਦੇ ਕੋਲੋਂ ਖੋਹ ਕੇ ਲੈ ਗਏ ਫਾਈਲ।
ਮੇਰਾ ਫੋਨ ਵੀ ਮੈਨੂੰ
ਇਹ ਧਰਮਕੋਟ ਦੀ ਘਟਨਾ ਜੀ, ਧਰਮਕੋਟ ਖੜੇ ਆ ਇਸ ਟਾਈਮ, ਨਗਰ ਕੌਂਸਲ ਧਰਮਕੋਟ, ਫਾਈਲ ਖੋਹ ਕੇ ਭੱਜ ਗਏ ਆ ਜੀ।
ਕਿਸੇ ਦੀ ਫਾਈਲ ਨਹੀਂ ਜਾਣੀ ਅੰਦਰ, ਕਿਸੇ ਦੀ ਫਾਈਲ ਨਹੀਂ ਜਾਣੀ, ਕੋਈ ਫਾਈਲ ਨਹੀਂ ਲੱਗਣ ਦੇਣੀ ਗਾ। ਇੱਧਰ ਆ ਜਾਓ ਸਾਰੇ ਜਾਣੇ,
ਇਹ ਧਰਮਕੋਟ ਦੀ ਘਟਨਾ ਜੀ, ਫਾਈਲ ਖੋਹ ਕੇ ਭੱਜ ਗਏ ਇੱਥੋਂ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਵਿੱਚ।
ਫੋਨ ਲਾ, ਫਾਈਲ ਨਹੀਂ ਲੰਘਣ ਦੇਣੀ ਅਸੀਂ। ਸਾਡੀ ਫਾਈਲ ਕੋਲ ਚਾਹੀਦੀ ਆ, ਸਾਡੀ ਫਾਈਲ ਚਾਹੀਦੀ ਆ ਬਸ। ਇਹ ਮੁਲਾਜ਼ਮ ਕਾਹਦੇ ਵਾਸਤੇ ਤਨਖਾਹਾਂ ਭਰਦੇ, ਕਾਹਦੀਆਂ ਡਿਊਟੀਆਂ ਲਾਈਆਂ ਇਹਨਾਂ ਦੀਆਂ, ਜੇ ਸਾਡੀਆਂ ਫਾਈਲਾਂ ਇਹਨਾਂ ਦੇ ਹੁੰਦਿਆਂ ਖੋਹੀਆਂ ਗਈਆਂ ਹੈ? ਸਾਡੀ ਫਾਈਲ ਚਾਹੀਦੀ ਬਸ। ਮੇਰਾ ਫੋਨ ਵਿੱਚ ਆ, ਮੇਰੇ ਪ੍ਰੂਫ ਵਿੱਚ ਮੇਰੀ ਫਾਈਲ ਹੈ। ਲੱਭੀ ਨੇ ਗੱਲੀ ਲਾ ਕੇ ਮੁੰਡੇ ਦੇ ਕੋਲੋਂ ਫਾਈਲ ਕਿਉਂ ਖਵਾਈ ਮੇਰੀ ਹੈ?
ਤੁਹਾਡਾ
ਆਹ ਅੰਦਰ ਵੜ ਗਿਆ ਵਾ ਇਹ। ਮੈਂ ਕੋਈ ਫਾਈਲ ਜਮਾ ਨਹੀਂ ਹੋਣ ਦੇਣੀ ਜਿੰਨਾ ਟਾਈਮ ਮੇਰੀ ਫਾਈਲ ਨਾ ਮਿਲੀ, ਮੈਂ ਕੋਈ ਜਮਾ ਨਹੀਂ ਹੋਣ ਦੇਣੀ, ਮੈਂ ਨਹੀਂ ਫਾਈਲ ਜਮਾ ਹੋਣ ਦੇਣੀ ਹੈ।
ਧਰਮਕੋਟ ਦੀ ਘਟਨਾ ਜੀ ਇਹ ਇਸ ਟਾਈਮ।
ਜਦੋਂ ਅਸੀਂ ਕਿਤੇ ਚੰਗਾ ਬਣਾ ਨਹੀਂ ਕਹਿੰਦਾ, ਕਿਉਂ ਸਾਡੀਆਂ ਫਾਈਲਾਂ ਖੋਹੀਆਂ ਗਈਆਂ ਵਾ? ਕਿਉਂ ਸਾਡੀਆਂ ਫਾਈਲਾਂ ਖੋਹੀਆਂ ਗਈਆਂ?
ਇਹ ਸਰਕਾਰੀ ਮੁਲਾਜ਼ਮ ਆ ਜਿਹੜਾ ਗੇਟ ਅੱਗੇ ਖੜਾ,
ਨਹੀਂ, ਮੁਲਾਜ਼ਮ ਕਾਹਦੇ ਵਾਸਤੇ ਆ? ਮੁਲਾਜ਼ਮ ਕਾਹਦੇ ਵਾਸਤੇ ਆ?
ਮਗਰ ਬੰਦੇ ਸੀਐਮ ਦੇ ਨੇ, ਕਿੱਥੋਂ ਦੀ ਫਾਈਲ ਕੀ ਆ?
ਵੀਰ ਜੀ, ਮੈਂ ਇੱਥੇ ਖੜੀ ਆ, ਸਾਡੇ ਪਿੰਡ ਦਾ ਮੁੰਡਾ ਲੱਭੀ ਆ। ਮੈਂ ਕਿਹਾ ਵੀਰੇ ਤੂੰ ਫਾਈਲ ਲੰਘਾ ਦਿੱਤੀ ਗਾ, ਨਾਲ ਬੁੜੀ ਲੰਘਾਤੀ ਆ। ਮੈਂ ਤੂੰ ਸਾਨੂੰ ਕਿਉਂ ਨਹੀਂ ਲੰਘਣ ਦਿੰਦਾ? ਕੋਈ ਨਹੀਂ ਚਾਚੀ, ਲੰਘਾ ਦਿੰਨੇ, ਲੰਘਾ ਦਿੰਨੇ। ਇਹਨੇ ਗੱਲੀ ਲਾ ਕੇ ਮੁੰਡੇ ਨੂੰ ਇਸ਼ਾਰਾ ਮਾਰਿਆ, ਮੁੰਡਾ ਫਾਈਲ ਲੈ ਕੇ ਭੱਜ ਗਿਆ ਵਾ, ਖੋਹ ਕੇ ਲੈ ਕੇ ਭੱਜ ਗਿਆ। ਮੈਂ ਆ ਕਮਾਲ ਕੇ ਆ ਮੈਂ ਮੁਲਾਜ਼ਮ ਨੂੰ ਕਿਹਾ, ਮੈਂ ਕਿਹਾ ਵੀਰੇ ਹੱਥੋਂ ਪਾਈ ਹੋਈ ਜਾਂਦਾ ਮੇਰਾ।
ਕਿਹੜਾ ਪਿੰਡ ਤੁਹਾਡਾ ਜੀ? ਕਮਾਲ।
ਇਹ ਨੇ ਤਸਵੀਰਾਂ ਜਲਾਲਾਬਾਦ ਦੀਆਂ, ਜਿੱਥੇ ਅੱਜ ਪੰਚਾਇਤੀ ਚੋਣਾਂ ਦੇ ਜਿਹੜੇ ਫਾਰਮ ਨੇ ਉਹ ਦਾਖਲ ਕਰਨ ਦੇ ਲਈ ਹਲਕੇ ਦੇ ਵੱਖ-ਵੱਖ ਪਿੰਡਾਂ ਤੋਂ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ।
ਬਾਈ, ਕਿਹੜੇ ਪਿੰਡ ਤੋਂ ਪਹੁੰਚੇ ਹੋ?
ਚੱਕ ਜਾਨੀ ਸਰ।
ਚੱਕ ਜਾਨੀ ਸਰ। ਫਾਈਲ ਜਮ੍ਹਾਂ ਹੋ ਗਈ? ਕਿਉਂ? ਅਜੇ ਕੀ ਮਾਹੌਲ ਹੈ? ਆਮ ਆਦਮੀ ਪਾਰਟੀ ਦੇ ਹੋ? ਫਾਈਲ ਦਿਖਾਇਆ ਜੀ। ਖਾਲੀ ਹੈ। ਇਹਦਾ ਖਾਲੀ ਫਾਈਲ ਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸਰ, ਆ ਜਿਹੜੀ ਕਈ ਇੱਥੇ ਜਿਹੜੇ ਵਿਅਕਤੀ ਨੇ ਖਾਲੀ ਫਾਈਲਾਂ ਜਿਹੜੀਆਂ ਲੈ ਕੇ ਘੁੰਮ ਰਹੇ ਨੇ। ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਖਾਲੀ ਫਾਈਲ ਆ। ਬਾਈ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦਾ ਆ ਬਾਈ ਆ ਚੱਕ ਜਾਨੀ ਸਰ ਦਾ। ਬਾਈ, ਖਾਲੀ ਫਾਈਲ ਆ ਤੁਹਾਡੀ ਤਾਂ, ਤੁਸੀਂ ਕਹਿੰਦੇ ਜਮ੍ਹਾਂ ਕਰਾਉਣ ਆਏ ਆ।
ਹੈਂ? ਨਹੀਂ ਨਹੀਂ, ਤੁਹਾਡੇ ਹੱਥ 'ਚ ਹੋਣੀ ਚਾਹੀਦੀ ਹੈ ਫਾਈਲ।
ਸਹੀ ਗੱਲ ਹੈ।
ਫਾਈਲ ਤੁਹਾਡੇ ਹੱਥ 'ਚ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਆਹ ਦੇਖ ਲਓ ਜੋ ਹੁਣੇ ਹੁਣੇ ਤੁਹਾਨੂੰ ਫਾਈਲ ਦਿਖਾ ਰਹੇ ਹਾਂ, ਸਿਰਫ ਲੋਕ ਵਿਖਾਵਾ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਵੱਲੋਂ।
ਇਹ ਗੱਲਬਾਤ ਕੀਤੀ ਹੈ, ਕਹਿੰਦਾ ਮੈਂ ਫਾਈਲ ਜਮ੍ਹਾਂ ਕਰਵਾਉਣ ਦੇ ਲਈ ਆਇਆ, ਪਰ ਜਦ
ਜੀ ਬਾਈ ਜੀ, ਤੁਹਾਡੀ
ਫਾਈਲ ਜਦ ਖੋਲ੍ਹੀ ਹੈ ਤਾਂ ਖਾਲੀ ਫਾਈਲ ਹੈ, ਕਿਸੇ ਵੀ ਤਰ੍ਹਾਂ ਦਾ ਇੱਥੇ ਕੋਈ ਸਾਈਨ ਨਹੀਂ, ਕਿਸੇ ਵੀ ਤਰ੍ਹਾਂ ਦੀ ਇੱਥੇ ਕਿਸੇ ਵੀ ਅਧਿਕਾਰੀ ਦੀ ਜਿਹੜੀ ਮੋਹਰ ਨਹੀਂ ਅਜੇ ਤੱਕ ਲੱਗੀ। ਤਾਂ ਬਾਈ ਖਾਲੀ ਫਾਈਲ ਹੱਥ ਦੇ ਵਿੱਚ ਚੁੱਕ ਕੇ ਜਿਹੜਾ ਇੱਥੇ ਤੁਰ ਕੇ ਪਿਆ।
ਨਰਵੈਲ ਸਿੰਘ ਆ ਜੀ।
ਨਰਵੈਲ ਸਿੰਘ ਜੀ, ਅੱਜ ਫਾਈਲਾਂ ਭਰਨ ਆਏ ਸੀ, ਕੀ ਘਟਨਾ ਵਾਪਰੀ ਇੱਥੇ?
ਅਸੀਂ ਜੀ ਫਾਈਲਾਂ ਭਰਨ ਆਏ ਸੀ ਤਾਂ ਗੇਟ ਦੇ ਕੋਲੇ ਜਾ ਵੜੇ, ਇਹ ਪਿਛਲੇ ਪਾਸਿਓਂ ਫਾਇਰ ਹੋਏ ਪੰਜ ਸੱਤ, ਤੇ ਪਿਛਲੇ ਪਾਸੋਂ ਫਾਈਲਾਂ ਫੜ ਕੇ ਇੱਕਦਮ ਹੀ ਸਾਰਿਆਂ ਦੀਆਂ ਪਾੜਨ ਲੱਗ ਗਏ ਤੇ ਉਤਾਂਹ ਨੂੰ ਉਡਾਉਣ ਲੱਗ ਗਏ, ਜਿਵੇਂ ਆਪਾਂ ਆਪਣਾ ਵਿਆਹ ਦੇ ਵਿੱਚ ਡੀਜੇ ਦੇ ਨੋਟ ਸਿੱਟਦੇ ਹੁੰਦੇ ਆ, ਇਸ ਤਰ੍ਹਾਂ ਉਡਾਉਣ ਲੱਗ ਗਏ। ਫਾਈਲਾਂ ਦਾ ਢੇਰ ਲੱਗਾ, ਵੇਖ ਲਓ ਤੁਸੀਂ। ਜਿਹਦੇ ਪਿੰਡਾਂ ਦੇ ਵਿੱਚ ਸਾਡੀਆਂ ਸੰਮਤੀਆਂ ਹੋਈਆਂ ਸੀਗੀਆਂ, ਸਾਡੀਆਂ ਵੀ ਫਾਈਲਾਂ ਪਾੜਤੀਆਂ ਉਹਨਾਂ ਨੇ। ਮੇਰੇ ਕਵਰੰਗ ਦੀ ਪਾੜਤੀ ਫਾਈਲ ਤੇ ਇੱਧਰ ਵੀ ਪਾੜਤੀ ਮੁੰਡੇ ਦੀ, ਇੱਕ ਸਾਡੇ ਪਿੰਡ ਦੀ ਹੋਰ ਵਾਰਡ ਦੀ ਪਾੜਤੀ। ਸਾਡਾ ਕਿਸੇ ਨਾਲ ਰੌਲਾ ਵੀ ਹੈ ਨਹੀਂਗਾ, ਸੰਮਤੀ ਹੋਈ ਆ ਸਾਡੇ ਪਿੰਡ ਦੇ ਵਿੱਚ। ਆਹ ਤਾਂ ਗੁੰਡਾਗਰਦੀ ਪਹਿਲੀ ਵਾਰ ਵੇਖੀ ਆ। ਜਿਹਦੇ ਨਾਲ ਕੋਈ ਰੌਲਾ ਤੁਸੀਂ ਉਹਦੇ ਨਾਲ ਕਰ ਲਓ।
ਸਰਕਾਰ ਆਮ ਲੋਕਾਂ ਦੀ।
ਨਾ ਜੀ, ਕਿਹੜੀ ਆਮ ਪਾਰਟੀ ਦੀ ਗੱਲ ਕਰਦੇ ਆ? ਸਵੇਰ ਦੇ ਲੋਕੀ 12 ਵਜੇ ਦੇ ਆਏ ਆ, ਇਸੇ ਡਰ ਦੇ ਮਾਰੇ ਵੀ ਪਤਾ ਨਹੀਂ ਇਹਨਾਂ ਨੇ ਕਦੋਂ ਗੇਟ ਬੰਦ ਕਰ ਦੇਣਾ, ਸਾਡੇ ਕਾਗਜ਼ ਹੋਣਗੇ ਜਾਂ ਨਹੀਂ ਹੋਣਗੇ।
ਕੀ ਮੰਗ ਕਰਦੇ ਜੀ?
ਅਸੀਂ ਤਾਂ ਮੰਗ ਕਰਦੇ ਆ ਵੀ ਜਿਹੜੀਆਂ ਦੀਆਂ ਫਾਈਲਾਂ ਪਾਟੀਆਂ, ਇਹਨਾਂ ਨੂੰ ਦੁਬਾਰਾ ਮੌਕਾ ਦਿੱਤਾ ਜਾਵੇ, ਕਿਉਂਕਿ ਸੰਮਤੀ ਹੋਈ ਆ, ਕੋਈ ਵੋਟਾਂ ਦਾ ਹੈ ਨਹੀਂ। ਜੇ ਇਹਨਾਂ ਨੂੰ ਡਰ ਹੀ ਸੀਗਾ ਜਾਂ ਵੋਟਾਂ ਪਵਾ ਕੇ ਵੇਖ ਲੈਂਦੇ, ਜਿਹੜਾ ਜਿੱਤ ਜਾਂਦਾ ਜਿੱਤ ਜਾਂਦਾ। ਕਿਉਂ ਆਪਾਂ ਗੁੰਡਾਗਰਦੀ ਕਰਦੇ ਕਿਸੇ ਨਾਲ?